ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਬਾਹਲੀਆਂ ਚੰਗੀਆਂ ਤੁਹਾਨੂੰ ਅੱਠ ਨੌ ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਰਸੀਆਂ, ਜਿਹੜਾ ਹਰੇਕ ਭੈਣ ਭਰਾ ਹੀ ਕਹਿੰਦਾ ਬਾਈ ਯਾਰ ਜਰਸੀ ਲੈਣੀ, ਜਰਸੀ ਲੈਣੀ ਆ। ਚੱਕੋ, ਤਿੰਨ ਆ ਖੜੀਆਂ ਜਰਸੀਆਂ ਤੇ ਛੇ ਸੱਤ ਵਹਿੜਾਂ ਇੱਧਰ ਖੜੀਆਂ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਣੇ ਕਿੰਨਾ ਮੁੱਲ, ਕਿੰਨਾ ਦੁੱਧ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦੇ,
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਆ ਜੀ।
ਇਹ ਤੋਂ ਹੀ ਕਰ ਸ਼ੁਰੂ, ਦੱਸ ਇਹਦੇ ਬਾਰੇ।
ਹਾਂਜੀ, ਇਹ ਜੀ ਦੂਜਾ ਸੂਆ ਵਹਿੜ ਸੂੰਦੀ ਹੈ ਜੀ ਹੁਣ, ਦਿਨ ਦੇ ਛੇ ਸੱਤ ਪਏ ਆ ਸੂਣ ਚ।
ਹੂੰ ਛੇ ਸੱਤ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਅਗਲੇ ਨੇ ਦੱਸਿਆ ਅਠਾਰਾਂ ਲੀਟਰ, ਆਪਾਂ ਪੰਦਰਾਂ ਕਿਲੋ ਮੰਨ ਕੇ ਲਈ ਆ, ਪੰਦਰਾਂ ਦੀ ਗਾਰੰਟੀ ਵੀ ਦੇ ਦਾਂਗੇ ਜਿੱਦੇ ਸੂਪੀ ਕੁਝ ਹੋ ਕੇ ਲੈ ਜੀ।
ਇੱਥੇ ਰੱਖ, ਕੱਢ ਬਾਹਰ ਨੂੰ ਫਿਰ।
ਹਾਂ,
ਲਓ ਜੀ, ਬਾਈ ਕਹਿੰਦਾ ਜੀ ਤੋਂ ਲਈ ਅਗਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿੰਦੇ ਆ, ਪਰ ਆਪਾਂ ਬਾਈ ਕਹਿੰਦਾ ਪੰਦਰਾਂ ਕਿਲੋ ਦੀ ਗਾਰੰਟੀ ਤੇ ਦੇ ਦਿਆਂਗੇ, ਗਾਰੰਟੀ ਤੇ। ਕੋਈ ਗਾਰੰਟੀ ਤੇ ਲੈ ਜਾਣੀ, ਚਵਾ ਕੇ ਦੇ ਦੂ ਬਾਈ ਕਹਿੰਦਾ, ਸਵਾ ਕੇ।
ਇਹ
ਬੂਥੀ ਫੋਲੀ ਸੋਹਣੀ ਆ, ਛੋਟਾ ਕੰਨ, ਪਿਓਰ ਜਰਸੀ, ਕੋਈ ਦੋ ਗਲਾਂਗ ਨਹੀਂ।
ਇੱਕ ਹੋਰ ਵੀ ਆ, ਜਿਹੜੀਆਂ ਗਾਂਆਂ ਲਈਆਂ ਆਹ ਜਰਸੀਆਂ ਤਿੰਨ ਚਾਰ ਜਿਹੜੀਆਂ ਹੈਗੀਆਂ, ਠੀਕ ਆ, ਘਰਾਂ ਦੀ ਅਗਲਿਆਂ ਦੇ ਵੀਡੀਓ ਹੋਊਗੀ ਤੇ ਤਿੰਨੇ ਗਾਂਆਂ ਕੋ ਹਿਮਾਚਲ ਦੀ ਸਿੱਧ ਕਰਦੇ ਫਿਰ ਵੀ ਮੁਫਤ ਆ।
ਅੱਛਾ, ਅਗਲੇ ਦੇ ਘਰਾਂ ਦੀ ਵੀਡੀਓ ਹੈਗੀ ਆ,
ਹਾਂ, ਕੱਲੀ ਕੱਲੀ ਗਾਂ ਘਰਾਂ ਚੋਂ ਲਈ ਵੀ ਐ ਨਹੀਂ ਵੀ ਪਿਓ ਉਹੋ ਜੀ ਗੱਲ ਆ।
ਸਹੀ ਆ।
ਹਾਂ,
ਲਓ ਜੀ, ਬਾਈ ਕਹਿੰਦਾ ਇਹਨਾਂ ਤਿੰਨਾਂ ਚਾਰਾਂ ਜਰਸੀਆਂ ਦੀ ਅਗਲੇ ਦੇ ਘਰਾਂ ਦੀ ਵੀਡੀਓ ਹੋਊ, ਜੇ ਕਿਸੇ ਨੇ ਮੰਗਾਉਣੀ ਹੋਵੇ ਤਾਂ ਮੰਗਾ ਲਿਆ, ਅਗਲੇ ਨੂੰ ਸੈਂਡ ਵੀ ਕਰ ਦੂੰ। ਹਫਤੇ ਦੀ ਕੱਚੀ ਆ, ਅਗਲੇ ਸਤਾਰਾਂ ਅਠਾਰਾਂ ਕਹਿੰਦੇ ਆ, ਪੰਦਰਾਂ ਕਿਲੋ ਦੀ ਗਾਰੰਟੀ ਤੇ ਬਾਈ ਕਹਿੰਦਾ ਦੇ ਦੂੰ, ਨਹੀਂ ਚੋ ਕੇ ਲੈ ਜਾ ਜਦੋਂ ਸੂ ਪੈਂਦੀ ਆ। ਸੀਲ ਸਾਊ ਪੂਰੀ, ਸੀਲ ਸਾਊ ਦਾ ਹੀ ਫੁੱਲ ਹੀ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ। ਲੇਵਾ ਭਾਂਡਾ ਫਿੱਟ ਫਿੱਟ ਫੁੱਟ ਵਾਂਗੂ ਲੇਵਾ ਵਾਧਾ ਪਿੱਛੇ ਨੂੰ। ਜਿੱਦਣ ਤਿਆਰ ਹੋ ਜਾਂਦੀ ਆ ਪੰਜਾਂ ਸੱਤਾਂ ਦਿਨਾਂ ਨੂੰ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂਣਾ ਇਹਨੇ। ਗੁਲਾਬੀ ਥਾਣ, ਹੱਥ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਵੈੜ ਦੂਰੋਂ ਵਿਖਾ ਦੇ, ਐ ਨਹੀਂ ਵੀ ਕੱਦੂ ਜਿਹਾ ਹੋਊ, ਛੋਟਾ ਜੀ ਹੋਊ।
ਵੈੜ ਚੰਗੀ ਕੱਦ ਕਾਠ ਵਾਲੀ, ਉਹ ਤੁਹਾਨੂੰ ਦਿਸ ਹੀ ਰਹੀ ਹੈ ਸਕਰੀਨ ਤੇ। ਜੇ ਨਿੱਕੀ ਜੀ ਹੁੰਦੀ ਤਾਂ ਨਿੱਕੀ ਜੀ ਆਪਾਂ ਕਹਿ ਦੇਣੀ ਸੀ। ਜਾਇਜ਼ ਜਿਹਾ ਭਾਅ ਕਰ ਦਿੱਤਾ,
ਮੁੱਲ ਨਹੀਂ ਕਰਨਾ ਬਈ ਅੱਜ ਮਾਲ ਦਾ ਮੁੱਲ ਬਿਲਕੁਲ ਜਾਇਜ਼ ਹੋਊਗਾ। ਮੁੱਲ ਕਰਾਉਣਾ ਸੱਠ ਕਰਾ ਲਓ, ਅਠਵੰਜਾ ਕਰਾ ਲਓ, ਉਨਾਹਠ ਕਰਾ ਲਓ, ਤੇ ਪਚਵੰਜਾ ਹਜ਼ਾਰ ਦੀ ਵੈੜ ਦੇਣੀ ਆ।
ਜਾਇਜ਼ ਮੁੱਲ। ਮੁੱਲ ਸੱਠ ਉਨਾਹਠ ਜਿੰਨਾ ਮਰਜ਼ੀ ਕਰਾ ਲਓ। ਜਿਹੜੀ ਵੈੜ ਗੁਰਦਿੱਤ ਕਹਿੰਦਾ ਦੇਣੀ ਆ ਪੰਜਾਹ ਤੇ ਪੰਜ, ਪਚਵੰਜਾ ਦੀ ਦੇਣੀ ਆ। ਚੌ ਪੰਦਰਾਂ ਕਿਲੋ ਦੁੱਧ ਦੀ ਗੁਰਦਿੱਤ ਕਹਿੰਦਾ ਆਪਣੀ ਗਾਰੰਟੀ ਆ, ਨਹੀਂ ਇਹਨਾਂ ਦਾ ਬਾਈ ਕਹਿੰਦਾ ਮੈਂ ਚਵਾ ਕੇ ਦੇ ਦੂੰ ਜਦੋਂ ਸੂ ਪੈਂਦੀ ਆ।
ਆਪਾਂ ਐਵੇਂ ਥੋੜੋ ਕਹਿੰਦੇ ਆ, ਆਪਾਂ ਨੂੰ ਅਠਾਰਾਂ ਲੀਟਰ ਦੀ ਐਨ ਬੰਦਿਆਂ ਨੇ ਗਾਰੰਟੀ ਕਹਿ ਕੇ ਦਿੱਤੀ ਆ।
ਹਾਂ, ਇਹ ਤਾਂ ਗੱਲ ਹੈਗੀ ਆ, ਤਾਂ ਹੀ ਪੰਦਰਾਂ ਦੀ ਦਿੰਨੇ ਆ।
ਆਪਾਂ ਪੰਦਰਾਂ ਤਾਂਗੋਂ ਤਿੰਨ ਚਾਰ ਘੱਟ ਹੀ ਕਹਿੰਦੇ ਆ ਵੀ ਇਹ ਸੂਪ ਚਵਾ ਕੇ ਵੀ ਦੇ ਦਾਂਗੇ।
ਸਵਾਦ ਵੀ ਆ ਗਿਆ, ਇਹ ਤਾਂ ਗੱਲ ਸਹੀ ਆ।
ਹਾਂ,
ਲੈ ਚੱਲ ਇਹਨੂੰ, ਵੀਡੀਓ ਲੰਮੀ ਹੋ ਜੂ ਬਾਹਲੀ।
ਆਪਾਂ ਗਾਰੰਟੀ ਕਿਤੇ ਅੱਜ ਤੱਕ ਦਿੱਤੀ ਨਹੀਂ, ਜਿਹੜੇ ਪਸ਼ੂ ਦੀ ਆਪਾਂ ਨੂੰ ਤਸੱਲੀ ਹੋਵੇ ਉਹਦੀ ਤਸੱਲੀ ਦਿੱਤੀ ਜਾਂਦੀ
ਗੁਰਦਿੱਤ ਕਹਿੰਦਾ ਆਪਾਂ ਅਜੇ ਤੱਕ ਗਾਰੰਟੀ ਪਸ਼ੂ ਦੀ ਦਿੱਤੀ ਨਹੀਂ, ਜਿਹੜੇ ਦੀ ਪਿੱਛੋਂ ਆਉਂਦੀ ਉਹਦੀ ਆਪਾਂ ਠੋਕ ਕੇ ਗਾਰੰਟੀ ਦਿੰਨੇ ਆ। ਇਹਦੀ ਅਠਾਰਾਂ ਦੀ ਆਈ ਆ, ਤਾਂ ਹੀ ਗੁਰਦਿੱਤ ਕਹਿੰਦਾ ਆਪਾਂ ਤਾਂ ਤਿੰਨ ਚਾਰ ਕਿਲੋ ਘੱਟ ਹੀ ਦੱਸਿਆ, ਪੰਦਰਾਂ ਹੀ ਦੱਸਦੇ ਆ। ਸੀਲ ਫੁੱਲ ਹੈ ਪੂਰੀ ਚੰਗੀ, ਥਾਪੀਆਂ ਮਾਰਨ ਵਾਲੀ ਜਰਸੀ।
ਦੋ ਨੰਬਰ ਤੇ ਆ ਜਾ।
ਦੋ ਨੰਬਰ ਤੇ ਵੀ ਜਰਸੀ ਵੱਛੀ ਹੈ ਜੀ।
ਕਿੰਨਾ ਕੁ ਦੇ ਦੂ ਇਹ
ਇਹ ਸੋਲਾਂ ਲੀਟਰ ਦਾ ਦਊ ਜੀ,
ਦਿਨ?
ਦਿਨ ਪੰਜ ਤੋਂ ਚਾਰ ਲੈਂਦੀ ਆ।
ਪੰਜ ਚਾਰ ਦਿਨ ਹੀ ਲਊ ਇਹ, ਉਹ ਤੋਂ ਪਹਿਲਾਂ ਸੂਪੂ ਦੋ ਤਿੰਨ ਦਿਨ। ਇਹ ਬਾਈ ਕਹਿੰਦਾ ਸੋਲਾਂ ਪਿਆਊਗੀ, ਇਹਦੀ ਪੰਦਰਾਂ ਦੀ, ਇਹਦੀ ਸੋਲਾਂ ਦੀ। ਖੁੱਲਾ ਪਿਆਜੂ, ਲੇਵਾ ਪੂਰਾ ਸੋਹਣਾ। ਉਹਦੇ ਨਾਲ ਲੇਵਾ ਵੱਧ ਵਿਖਾਈ ਜਾਂਦੀ ਕਿਉਂਕਿ ਤਿਆਰ ਆ। ਇਹਨੇ ਸੂ ਵੀ ਤਿੰਨ ਦਿਨ ਪਹਿਲਾਂ ਪੈਣਾ ਉਦੋਂ।
ਲੋ ਜੀ ਵਿਖਾਓ,
ਹਾਂ, ਫੁੱਟਬਾਲ ਦੀ ਤਰ੍ਹਾਂ ਟਾਈਟ, ਠੋਸ, ਨਿੱਗਰ, ਫਿੱਟ ਫਿੱਟ ਲੇਵਾ। ਕਿੰਨੇ ਦੀ ਕਰ ਦਿੱਤੇ?
ਬੂਥੀ ਵਿਖਾ ਦਿਓ ਜੀ ਟਿੱਕਾ ਗਾਂ।
ਲੈ ਜੀ ਬੂਥੀ ਵੇਖੋ ਪਹਿਲਾਂ ਤਾਂ, ਮੁੱਲ ਬਾਅਦ ਚ ਹੀ ਦੱਸਦੇ ਆ। ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ। ਕਿੰਨੇ ਦੀ ਕਰ ਦਿੱਤੇ?
ਇਹ ਛਪੰਜਾ ਹੀ ਦੇ ਦਾਂਗੇ।
ਲਓ ਜੀ, ਦੁੱਧ ਇਹਨੇ ਕਿਲੋ ਵੱਧ ਪਿਆਉਣਾ ਉਹਦੇ ਨਾਲੋਂ, ਤੇ ਮੁੱਲ ਵੀ ਚੱਲ ਬਾਹਲਾ ਨਹੀਂ ਕਰਦਾ ਕਰਦਾ ਤੇ ਕਹਿੰਦਾ ਹਜ਼ਾਰ ਵੱਧ ਹੀ ਕਰਦੇ, ਛਪੰਜਾ ਦੀ, ਉਹ ਪਚਵੰਜਾ ਦੀ। ਜੇ ਕੋਈ ਜੋੜੀ ਲੈ ਜੂ ਪਚਵੰਜਾ ਪਚਵੰਜਾ ਦੀ। ਮੈਂ ਤਾਂ ਪੁੱਛਿਆ ਵੀ ਨਹੀਂ, ਆਪ ਹੀ ਕਹਿਤਾ, ਬਾਕੀ ਗੱਲ ਕਰ ਲਓ ਕੋਈ ਨਾ। ਪਚਵੰਜਾ ਪਚਵੰਜਾ ਦੀ ਜੋੜੀ ਦੇ ਦੂਗਾ। ਤਿੰਨ ਨੰਬਰ ਪਹਿਲਣ,
ਆ ਇਹ ਜਰਸੀ ਬਲੂਨ ਵੈੜ ਆਈ। ਹਾਂਜੀ ਹਾਂ ਜੀ, ਦਿਨ ਸੱਤ ਅੱਠ ਪਏ ਜੀ।
ਕਿੰਨੇ ਕੁ ਦਿਨ ਲੈ ਜੂ? ਹਫਤੇ ਦੀ ਕੱਚੀ ਆ, ਪਹਿਲਣ ਜਰਸੀ, ਤਿੰਨੇ ਬਦਾਮੀ ਰੰਗ ਦੀਆਂ, ਕੋਈ ਕ੍ਰਾਸ ਨਹੀਂ, ਤਿੰਨੇ ਪਿਓਰ ਜਰਸੀ ਬਰੀਡ ਦੀਆਂ, ਫੁੱਲ ਜਾਤ ਵਾਲੀਆਂ ਵੱਛੀਆਂ, ਸੋਹਣੀਆਂ ਬਹੁਤ ਹੈ।
ਆ ਵੱਛੀ ਦਾ ਵਜਨ ਵਜੂਦ ਵਿਖਾ ਦਿਓ ਕਿੰਨਾ ਜੀ।
ਹਾਂ, ਵਜਨ ਵਜੂਦ ਬਹੁਤ ਹੈ, ਫਿੱਟ ਫਿੱਟ ਲੇਵਾ ਪੂਰਾ ਫਿੱਟ ਫਿੱਟ। ਹੂੰ ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਚੌਦਾਂ ਕਿਲੋ ਪਿਆ ਜੂ ਪਲੂਣ,
ਕਿੰਨੇ ਦੀ ਜਾਇਜ਼ ਆ ਭਾ?
ਜਮਾਂ ਹੀ ਜਾਇਜ਼।
ਜਮਾਂ ਹੀ।
ਬਾ ਘਾਟ ਵਾਧ ਵਾਲਾ ਆਪਣਾ ਫੋਨ ਆਉਣਾ ਲਾਵੇ, ਸਾਢੇ ਛਿਆਲੀ ਹਜ਼ਾਰ ਦੀ ਦੇਣੀ ਹੈ।
ਲਓ ਜੀ, ਜਮਾਂ ਹੀ ਲੋਟ ਭਾ, ਪਹਿਲਣ ਦੁੱਧ ਤੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਪਿਆ ਜੂ।
ਸਾਰਿਆਂ ਨਾਲੋਂ ਜ਼ਿਆਦਾ ਸਾਰਿਆਂ ਨਾਲੋਂ ਜ਼ਿਆਦਾ ਜ਼ਿਆਦਾ ਬਰੀਡ ਆ।
ਹਾਂ, ਬਾਹਲੀ ਸੋਹਣੀ ਵੱਛੀ ਆ, ਬਾਹਲੀ ਸੋਹਣੀ।
ਕੱਦ 'ਚ ਵੀ ਉਹਨਾਂ ਜਿੱਡੀ ਆ।
ਹਾਂ, ਕੱਦ 'ਚ ਵੀ ਉਹਨਾਂ ਜਿੱਡੀ ਆ। ਮੁੱਲ ਸਾਢੇ ਛਿਆਲੀ ਦੀ, ਕਿਉਂਕਿ ਪਸ਼ੂ ਇਹਦੇ ਕੋਲੇ ਬਾਹਲੀ ਗਿਣਤੀ 'ਚ ਹੁੰਦੇ ਆ ਗੁਰਦਿੱਤ ਕੋਲੇ। ਜਿਹੜਾ ਭਾਅ 'ਚ ਆਇਆ ਉਹ ਭਾਅ 'ਚ ਦੇ ਦੇਣਾ, ਜਿਹੜਾ ਜਿੰਨੇ 'ਚ ਆਇਆ ਉਦੋਂ ਉੱਤੇ ਨਫਾ ਰੱਖ ਕੇ।
ਆ ਕੱਦ ਵੀ ਵਿਖਾ ਦੇ ਜਮਾਂ ਗਰੰਟੀ,
ਹਾਂ, ਆਹ ਵੇਖੋ ਲਾ, ਕੱਦ ਓਨਾ ਹੀ ਆ। ਉਹ ਛਪੰਜਾ ਦੀ, ਉਹਦੇ ਨਾਲੋਂ ਰਾਜੀ ਆ ਪਹਿਲਣ, ਰਾਜੀ ਉਹਦੇ ਨਾਲ ਪੂਰਾ ਪੰਜ ਕਿਲੋ ਵੱਧ ਵੱਧ ਹੋਊਗਾ ਭਾਰ ਇਹਦੇ 'ਚ। ਚੱਕੋ ਸਾਢੇ ਛਿਆਲੀ ਦੀ, ਚੱਕੋ ਸਾਢੇ ਛਿਆਲੀ ਦੀ।
ਥਣਾਂ ਦੀ ਗਾਰੰਟੀ ਹੋਊ, ਸਾਰੇ ਮਾਲ ਦੀ ਹੋਊ, ਭਾਰ ਪਿੱਛੇ ਦੀ ਗਾਰੰਟੀ।
ਥਣਾਂ ਦੀ ਗਾਰੰਟੀ ਸਾਰੀਆਂ ਵਹਿੜਾਂ ਦੀ, ਭਾਰ ਦੀ, ਥਣਾਂ ਦੀ, ਸਾਰੀਆਂ ਦੀ ਗਾਰੰਟੀ, ਜਿਹੜੀ ਮਰਜ਼ੀ ਲੈ ਜਾਓ, ਸਾਰੀਆਂ ਦੀ ਗਾਰੰਟੀ। ਮੁੰਡਾ ਨਰਮ ਹੈ, ਵਪਾਰ ਕਰਦਾ ਠੋਕ ਕੇ ਪੂਰਾ।
ਆ ਚੌਥੇ ਤੇ ਵੀ ਜਰਸੀ ਆ।
ਚੌਥੀ ਨੰਬਰ ਤੇ ਵੀ ਜਰਸੀ ਆ ਜਾ ਫਿਰ।
ਹਾਂਜੀ, ਇਹ ਬੁੱਕਣ ਵਾਲਿਓਂ ਲਈ ਆ, ਜਾਂਟੇ ਤੋਂ ਲਈ ਆ, ਬੋਰੀਆਂ ਸਿੱਖਾਂ ਦਾ ਮੁੰਡਾ, ਕੋਈ ਜਾ ਕੇ ਪਤਾ ਕਰਿਆ।
ਜਾਂ ਹਾਂ, ਹੈਗਾ ਹੈਗਾ।
ਦੁੱਧ ਦਿੱਤਾ ਨੇ ਸਤਾਰਾਂ ਲੀਟਰ ਵੈੜ ਨੇ ਪਲੂਨ ਨੇ।
ਦਿਨ ਕਿੰਨੇ ਲੈ ਜੂ?
ਦੂਜੇ ਸੂਏ ਆ, ਦਿਨ ਲੈਂਦੀ ਸੱਤ।
ਕਿੰਨੇ ਦੀ?
ਇਹ ਵੀ ਸਾਢੇ ਛਿਆਲੀ ਦੀ ਦੇਣੀ ਆ, ਸੌ ਛੋੜ ਕਰਨੀ, ਜਿਹਨੇ ਲਿਜਾਣੀ ਫੋਨ ਲਾ ਲੇ।
ਜਿਹਨੇ ਲਿਜਾਣੀ ਫੋਨ ਲਾ ਲੇ। ਸਾਢੇ ਛਿਆਲੀ ਦੀ ਇਹ, ਸਤਾਰਾਂ ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਜਰਸੀ ਨੇ। ਬੁੱਕਣ ਵਾਲੇ ਪਿੰਡ ਲਈ ਆ, ਬੌਰੀਆਂ ਦਾ ਮੁੰਡਾ, ਨਾਂ ਉਹਦਾ ਹੈਗਾ, ਨਾਂ ਕੀ ਉਹਦਾ?
ਗਾਂ ਬਰੀਡ ਵਿਖਾ ਦੇ ਜੰਟ ਆਈ
ਜੰਟਾ ਬੋਰਗਾ। ਮੂੰਹ ਮੱਥੇ ਦੀ ਸੋਹਣੀ ਆ, ਜਰਸੀ ਬਰੀਡ ਆ। ਇਹਨੇ ਸਤਾਰਾਂ ਦਿੱਤਾ ਬਾਈ ਕਹਿੰਦਾ। ਇਹ ਵੀ ਸਾਢੇ ਛਿਆਲੀ ਦੀ ਚੱਕੋ।
ਬਣੀ ਬਹੁਤ ਗਾਂ
ਹੂੰ, ਇਹ ਤਾਂ ਗੱਲ ਤੇਰੀ ਪੱਕੀ ਆ ਗੁਰਦਿੱਤ।
ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ।
ਹਾਂ, ਲੇਵਾ ਵੀ ਵਿਖਾ ਦਿਓ ਜੀ ਬਾਈ।
ਹਾਂ, ਬਹੁਤ ਪਹੂ ਲਿਆਉਂਦਾ ਡੇਲੀ। ਥਣ ਮੋਟੇ ਮੋਟੇ ਵਿਖਾ ਦਿੰਨੇ ਆ। ਲਓ ਜੀ, ਗੁਰਦਿੱਤ ਕਹਿੰਦਾ ਥਣ ਵੇਖ ਲਓ, ਸੋਹਣੇ ਆ। ਸਾਢੇ ਛਿਆਲੀ ਦੀ ਚੱਕੋ ਇਹ ਵੀ। ਇੱਕ ਇਧਰ ਹੋਰ ਪੰਜ ਨੰਬਰ ਤੇ ਵਹਿੜ, ਵਹਿੜ ਇਹ ਵੀ ਚੰਗੀ, ਇਹ ਆਪਦੀ ਥਾਂ ਤੇ ਚੰਗੀ ਆ। ਜੇ ਕਿਸੇ ਨੇ ਲਾਲ ਜੀ ਵਹਿੜ ਲੈਣੀ ਆ ਨਾ, ਇਹ ਵੀ ਪਹਿਲਣ ਆ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਆ।
ਇਹ ਚਾਰ ਦੰਦ ਦਾ ਸਾਹੀਵਾਲ ਵੱਛੀ ਹੈ।
ਪਹਿਲਣ, ਚਾਰ ਦੰਦ, ਸਾਹੀਵਾਲ ਨਸਲ ਦੀ ਬੱਚੀ, ਵਜਨ ਫੁੱਲ, ਪੂਰੀ ਰਾਜੀ ਇਹ ਵੀ। ਯਾਰ ਨਗ ਦਾ ਜਿਹੜਾ ਮਰਜ਼ੀ ਲੈ ਲਓ, ਸਾਰਾ ਹੀ ਚੰਗਾ। ਇਹਦੀ ਬਰੀਡ ਸਾਹੀਵਾਲ ਆ, ਉਹ ਜਰਸੀ ਆ।
ਉਹ ਯਾਰ ਇਹ ਕਦੇ ਉਹ ਜਿਹੀ ਚੀਜ਼ਾਂ ਥੋੜ੍ਹਾਂ ਲੈ, ਇਹ ਕਿਤੇ ਘਰ ਘਰ ਧਰੀਆਂ ਪਾਈਆਂ।
ਹਾਂ, ਇਹ ਕਿਹੜਾ ਕੋਈ ਢਾਂਡੀ ਆ ਲੱਤਾਂ ਮਾਰੂਗੀ। ਹਾਂ, ਇਹ ਤਾਂ ਗੱਲ ਸਹੀ ਆ। ਮੁੰਡਾ ਵਪਾਰ ਕਰਦਾ ਠੋਕ ਕੇ ਪੂਰਾ। ਕਈ ਜਾ ਵਾ ਜਾਂ ਕੰਮ ਕਰਦੇ, ਪਰ ਇਹ ਨਹੀਂ ਕਰਦੇ, ਕਰਦਾ ਤਸੱਲੀ ਨਾਲ ਕੰਮ। ਬਹੁਤ ਪਹੂ ਲਿਆਉਂਦਾ ਡੇਲੀ ਤੇ ਬਹੁਤ ਵੇਚਦਾ। ਇਹ ਨਹੀਂ ਇੱਕ ਅੱਧਾ ਪਸ਼ੂ ਵੇਚਣਾ ਔਖਾ ਹੋ ਜਾਂਦਾ, ਸਿਆਲਾਂ 'ਚ ਤਾਂ ਹਰੇਕ ਹੀ ਵੇਚ ਲੈਂਦਾ। ਇਹ ਹਾੜ ਸਿਆਲ ਦੋਵੇਂ ਰੁੱਤਾਂ ਹੀ ਇਹਦੇ ਫੁੱਲ ਪਹੂ ਵਿਕਦੇ ਆ। ਦੁੱਧ ਕਿੰਨਾ ਕੁ ਪਾਜੂ?
ਦੁੱਧ ਬਈ ਪਲੂਣ ਵੱਛੀ ਚਵਾਊਗੀ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ।
ਐਡੀ ਬੱਚੀ ਨੂੰ ਕੋਈ ਬਾਹਲਾ ਵੀ ਨਹੀਂ।
ਹਾਂ, ਦਿਨ ਦਸ ਪਏ ਹੋਏ
ਦਿਨ ਕਿੰਨੇ ਪਏ ਆ? ਦਸਾਂ ਦਿਨਾਂ ਦੀ ਕੱਚੀ ਆ, ਪਹਿਲਣ ਵੱਛੀ। ਬਾਈ ਕਹਿੰਦਾ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਦੁੱਧ ਪਿਆਊ, ਕੋਈ ਥਣ ਜੁੜਮੇ ਜੇ ਨਹੀਂ।
ਯਾਰ। ਜਿਹਨੇ ਗਾਂ ਲੈਣੀ ਹੋਵੇ ਸਹੀ, ਇੱਥੋਂ ਆ ਗਿਆ ਗਾਂ ਤੋਂ ਮੁੜਦਾ ਨਹੀਂ, ਪਰ ਗਾਂ ਆਪਦੇ ਘਰੋਂ ਤਾਂ ਆ ਗਿਆ ਵੀ ਗਾਂ ਲੈਣੀ ਹੈ, ਤੇ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਅੱਜ।
ਕਿੰਨੇ ਦੀ? ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਅੱਜ ਵੱਛੀ ਦੇਊਂਗਾ ਘਰੋਂ। ਬਾਈ ਕਹਿੰਦਾ ਜੇ ਕੋਈ ਧਾ ਕੇ ਆ ਗਿਆ ਕਿ ਗਾਂ ਲੈਣੀ ਆ, ਮੁੜਦਾ ਨਹੀਂ ਕਰਦਾ। ਤੇ ਕਹਿੰਦਾ ਚੰਗੀ ਇੰਨੀ ਆ, ਵੱਡੀ ਫੁੱਲ ਆ, ਵਜਨ ਬਹੁਤ ਆ, ਦਸਾਂ ਦਿਨਾਂ ਦੀ ਕੱਚੀ ਆ, ਦੁੱਧ ਅਠਾਰਾਂ ਵੀਹ ਕਿਲੋ ਪਿਆਉਣਾ ਪਹਿਲਾਂ ਨਹੀਂ। ਹਜੇ ਵਲ ਢੇਲਾਂ ਪਈਆਂ ਬਹੁਤ ਆ, ਸੀਲ ਇੰਨੀ ਆ ਭਾਵਾਂ ਜਵਾਕ ਚੋਈ ਜਾਣ। ਇੱਕ ਹੋਰ ਇੱਧਰ ਆ ਗਈ,
ਇਹ ਤਾਜੀ ਸੂਈ ਆ, ਖੀਰਲੀ ਵਹਿੜੀ ਹੈ ਬਸ ਜੀ।
ਆਹ ਤਾਜੀ ਸੂਈ ਆ। ਕਿੰਨਾ ਕੁ ਦੁੱਧ ਦੇ ਦੂ ਗੁਰਦਿੱਤ? ਕੱਦ ਇਹਦਾ ਵੀ ਵੱਡਾ, ਵਜਨ ਇਹਦੇ 'ਚ ਵੀ ਬਹੁਤ ਆ।
ਉਹਦੇ ਜਿੱਡੀ ਪਲੂਣ ਵੱਛੀ ਆ।
ਹਾਂ, ਆ ਜਿਹੜੀ ਤੂੰ ਪਹਿਲਾਂ ਸਾਹੀਵਾਲ ਵਿਖਾਈ ਉਹਦੇ ਜਿੱਡੀ ਇਹ ਆ ਕੱਦ 'ਚ, ਵਜਨ ਇਹਦੇ 'ਚ ਵੀ ਬਹੁਤ ਆ। ਦੁੱਧ ਕਿੰਨਾ ਕੁ ਬਾਈ ਗੁਰਦਿੱਤ?
ਦੁੱਧ ਸਤਾਰਾਂ ਸਤਾਰਾਂ ਅਠਾਰਾਂ ਸਤਾਰਾਂ ਹੀ ਪਿਆਊ ਜੀ।
ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਹੀ ਬਾਈ ਕਹਿੰਦਾ ਇਹ ਪਿਆਜੂ। ਇਹ ਪਹਿਲਣ ਆ। ਜੇ ਕਿਸੇ ਨੂੰ ਹੈਗਾ ਸੂਈ ਸਵਾਈ ਲੈਣੀ ਆ, ਪਹਿਲਾਂ ਪੰਜ ਵਹਿੜਾਂ ਵਿਖਾਈਆਂ ਤੁਹਾਨੂੰ ਗੱਭਣਾ, ਆ ਛੇਵੀਂ ਸੂਈ ਸਵਾਈ ਆ, ਸੂਈ ਸਵਾਈ ਲੈ ਲਿਓ, ਆ ਜਾਓ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ।
ਆ ਬੱਚਾ ਵਿਖਾ ਲਓ ਜੀ,
ਲਓ ਜੀ, ਬੱਚਾ ਇਹਦਾ ਵੱਛਾ ਮਗਰ ਵਛੜਾ,
ਹਜੇ ਜੇਰ ਪੈਣੀ ਆ, ਬੱਚਾ ਖੜਾ ਵੀ ਨਹੀਂ ਹੋਣ ਲੱਗਾ।
ਬੱਚਾ ਹੀ ਗਿੱਲਾ ਪਿਆ ਹਜੇ, ਜੇਰ ਤੱਕ ਕਾਹਦੀ ਪੈ ਗਈ, ਕਿਉਂਕਿ ਸੂਈ ਹਜੇ ਹੁਣ ਆ। ਖੁਰੀਆਂ ਹੀ ਵੇਖ ਲਓ, ਖੱਟੀਆਂ ਪਈਆਂ ਜਾਵਾਂ। ਹਜੇ ਤਾਂ ਇਹਨਾਂ ਨੇ ਰੰਗ ਵਟਾਉਣਾ, ਜਦੋਂ ਨੂੰ ਘੰਟਾ ਹੋ ਗਿਆ ਸੂਈ ਨੂੰ, ਉਦੋਂ ਰੰਗ ਵਟਾ ਜਾਣਗੇ, ਘੰਟੇ ਡੇਢ ਘੰਟੇ ਬਾਅਦ ਉਦੋਂ ਨੂੰ ਜੇਰ ਪੈ ਜਾਊਗੀ। ਕਿੰਨੇ ਦੀ ਕਰਦਾ ਤਾਂ?
ਇਹ ਵੱਛੀ ਅਠਵੰਜਾ ਹਜ਼ਾਰ ਦੀ ਦੇਵਾਂਗੇ ਜੀ।
ਲਓ ਜੀ, ਦੋ ਘੱਟ ਸੱਠ ਦੀ, ਫੁੱਲ ਵੱਡੀ, ਫੁੱਲ ਵਜਣ ਆ। ਵਹਿੜਾ ਬਹੁਤ ਚੰਗੀ ਆ, ਵੇਖੋ ਦੁਬਾਰਾ।
ਅਠਾਰਾਂ ਵੀਹ ਅਠਾਰਾਂ ਵੀਹ ਖੁੱਲਾ ਦੁੱਧ ਪਿਆਜੂ। ਲਾਲ ਰੰਗ ਦੀ, ਫੁੱਲ ਚਮਕ ਦਮਕ ਵਾਲੀ, ਪੂਰੀ ਚੰਗੀ ਟੌਪ ਦੀ ਵੈੜ। ਆਂਢੀ ਗੁਆਂਢੀ ਵੀ ਵੇਖਣ ਆਉਣਗੇ ਕਿ ਇੰਨੀ ਚੰਗੀ ਸੋਹਣੀ। ਦੁੱਧ ਤਾਂ ਚਲੋ ਕਰਮ ਵਾਲੀ ਨੇ ਪਿਆਉਣਾ ਹੀ ਪਿਆਉਣਾ। ਇੱਕ ਪਸ਼ੂ ਹੁੰਦਾ ਘਰੇ ਖੜਾ, ਕੱਲਾ ਦੁੱਧ ਦਿੰਦਾ, ਉਹ ਸੋਹਣਾ ਸੋਹਣਾ ਘੱਟ ਹੁੰਦਾ, ਆਪ ਨੂੰ ਵੀ ਨਹੀਂ ਸੋਹਣਾ ਲੱਗਦਾ। ਚਲੋ ਦੁੱਧ ਬਹੁਤ ਦਿੰਦਾ ਹੁੰਦਾ, ਇਹ ਦੁੱਧ ਵੀ ਬਹੁਤ ਦੇਊ ਤੇ ਖੜੀ ਘਰੇ ਵੀ ਸੋਹਣੀ ਲੱਗੂ ਤੇ ਆਂਢੀ ਗੁਆਂਢੀ ਵੀ ਜਦੋਂ ਆਊ ਅਗਲੇ ਕਹਿਣਾ ਯਾਰ ਬਲਾ ਚੰਗੀ ਵੱਛੀ ਕਿੱਧਰੋਂ ਲੈ ਆਇਆ। ਫੁੱਲ ਚਮਕ ਦਮਕ ਵਾਲੀ ਹੈ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ, ਟੌਪ ਦੀਆਂ ਛੇ ਵਹਿੜਾਂ। ਸਤਿ ਸ਼੍ਰੀ ਅਕਾਲ।